ਸੋ ਪਿਆਰਿਓ, ਅੱਜ ਤੁਹਾਨੂੰ ਮੈਂ ਦੱਸਾਂਗਾ ਕਿ ਇੱਕ ਬੇਸ਼ਵਾ ਬਾਬਾ ਫ਼ਰੀਦ ਜੀ ਦੀ ਕਿਉਂ ਅੱਖ ਕੱਢਣੀ ਚਾਹੁੰਦੀ ਸੀ। ਸੋ ਪਿਆਰੀ ਸਾਧ ਸੰਗਤ ਜੀ, ਕਹਿੰਦੇ ਨੇ ਕਿ ਬਾਬਾ ਫ਼ਰੀਦ ਜੀ ਆਪਣੇ ਮੁਰਸ਼ਿਦ ਨੂੰ ਲੱਭਣ ਵਾਸਤੇ ਬਾਰ ਵਿੱਚੋਂ ਚਲਦੇ ਚਲਦੇ ਉਹ ਅਜਮੇਰ ਸ਼ਹਿਰ ਪਹੁੰਚ ਗਏ। ਸੋ ਉਸ ਵੇਲੇ ਅਜਮੇਰ ਵਿੱਚ ਸੂਫੀ ਫਕੀਰ ਬਹੁਤ ਕਰਨੀ ਵਾਲੇ ਰਹਿੰਦੇ ਸਨ। ਸੋ ਉਹਨਾਂ ਦਾ ਨਾਂ ਸੀ ਚਿਸ਼ਤੀ ਸਾਹਿਬ। ਸੋ ਆਪ ਜਦੋਂ ਹਜ਼ਰਤ ਚਿਸ਼ਤੀ ਸਾਹਿਬ ਦੇ ਡੇਰੇ ਪੁੱਜੇ ਤਾਂ ਫ਼ਰੀਦ ਜੀ ਚਿਸ਼ਤੀ ਸਾਹਿਬ ਨੂੰ ਮੁਰਸ਼ਿਦ ਮੰਨ ਕੇ ਸੇਵਾ ਕਰਨ ਲੱਗ ਪਏ ਅਤੇ ਫ਼ਰੀਦ ਜੀ ਨੇ ਉਹਨਾਂ ਦੀ ਡਟ ਕੇ ਸੇਵਾ ਕੀਤੀ। ਸੋ ਕਹਿੰਦੇ ਨੇ ਕਿ ਸਿਆਲ ਦੀ ਰੁੱਤ ਸੀ, ਫ਼ਰੀਦ ਜੀ ਨੂੰ ਸੇਵਾ ਮਿਲੀ ਕਿ ਗਰਮ ਪਾਣੀ ਕਰਕੇ ਦੋ ਵਾਰ ਮੁਰਸ਼ਿਦ ਨੂੰ ਇਸ਼ਨਾਨ ਕਰਾਉਣਾ। ਸੋ ਆਪ ਜੀ ਨੇ ਅੱਗ ਬਾਲਣੀ ਤੇ ਆਪ ਹੀ ਗਰਮ ਪਾਣੀ ਕਰਕੇ ਚਿਸ਼ਤੀ ਸਾਹਿਬ ਜੀ ਨੂੰ ਇਸ਼ਨਾਨ ਕਰਾਉਣਾ। ਸੋ ਇੱਕ ਦਿਨ ਐਸਾ ਸਬੱਬ ਬਣਿਆ ਕਿ ਸਾਰਾ ਦਿਨ ਮੀਂਹ ਵਰਦਾ ਰਿਹਾ, ਮੀਂਹ ਵੀ ਬਹੁਤ ਜ਼ਿਆਦਾ ਕਈ ਦਿਨ ਪੈਂਦਾ ਰਿਹਾ। ਸੋ ਰਾਖਵੀਂ ਅੱਗ ਦੇ ਧੂਏ ਸਾਰੇ ਬੁਝ ਗਏ। ਫ਼ਰੀਦ ਜੀ ਨੂੰ ਫਿਕਰ ਲੱਗ ਗਿਆ ਕਿ ਸਵੇਰ ਨੂੰ ਅੱਗ ਕਿੱਥੋਂ ਲਵਾਂਗਾ। ਸੋ ਉਸ ਵੇਲੇ ਡੱਬੀਆਂ ਨਹੀਂ ਸੀ ਹੁੰਦੀਆਂ, ਅੱਗ ਰਾਤ ਨੂੰ ਸਾਂਭ ਕੇ ਰੱਖਣੀ ਪੈਂਦੀ ਸੀ। ਸੋ ਬਾਬਾ ਫ਼ਰੀਦ ਜੀ ਅੱਗ ਦੀ ਤਲਾਸ਼ ਵਿੱਚ ਇੱਕ ਬਾਜ਼ਾਰ ਵਿੱਚ ਗਏ ਤਾਂ ਬਾਜ਼ਾਰ ਵਿੱਚ ਚਿੱਕੜ ਬਹੁਤ ਸੀ। ਸੋ ਉਹਨਾਂ ਨੇ ਕੰਬਲੀ ਲਈ ਤੇ ਬੁੱਕਲ ਵਿੱਚ ਟਿੰਡ ਲੈ ਕੇ ਤੁਰਦੇ ਗਏ, ਪਰ ਉਹਨਾਂ ਨੂੰ ਅੱਗ ਕਿਤੇ ਨਜ਼ਰ ਨਾ ਆਈ। ਸੋ ਫ਼ਰੀਦ ਜੀ ਨੇ ਦੇਖਿਆ ਕਿ ਬਾਜ਼ਾਰ ਵਿੱਚ ਬੇਸ਼ਵਾ ਦੀ ਬੈਠਕ ਵਿੱਚ ਅੱਗ ਬਲ ਰਹੀ ਸੀ। ਸੋ ਫ਼ਰੀਦ ਜੀ ਨਿਰਭੈਤਾ ਨਾਲ ਅੰਦਰ ਦਾਖਲ ਹੋ ਗਏ। ਸੋ ਬੇਸ਼ਵਾ ਨੇ ਦੇਖਿਆ ਕਿ ਕਾਲੇ ਚੋਲੇ ਵਾਲਾ ਉੱਚਾ ਲੰਬਾ ਸਾਈਂ ਆਇਆ ਏ। ਕਹਿੰਦੀ ਏ ਕਿ ਧੰਨ ਭਾਗ। ਸੋ ਫ਼ਰੀਦ ਜੀ ਨੇ ਜਾ ਕੇ ਆਖਿਆ, ਮਾਤਾ ਜੀ, ਅੱਗ ਚਾਹੀਦੀ ਹੈ।
ਸੋ ਮੇਰੇ ਮੁਰਸ਼ਦ ਦਾ ਧੂੰਆਂ ਠੰਡਾ ਹੋ ਗਿਆ ਹੈ, ਸਵੇਰੇ ਅੱਗ ਦੀ ਲੋੜ ਹੈ। ਜੇ ਅੱਗ ਨਾ ਮਿਲੀ ਤਾਂ ਮੁਰਸ਼ਦ ਦਾ ਇਸ਼ਨਾਨ ਨਹੀਂ ਹੋਵੇਗਾ, ਉਹ ਭਗਤੀ ਕਿਵੇਂ ਕਰਨਗੇ? ਸੋ ਬੇਸ਼ਵਾ ਨੇ ਕਿਹਾ ਕਿ ਜੇ ਤੈਨੂੰ ਅੱਗ ਦੀ ਲੋੜ ਹੈ ਤਾਂ ਫਿਰ ਮੈਨੂੰ ਤੇਰੀ ਲੋੜ ਹੈ। ਸੋ ਬੇਸ਼ਵਾ ਨੇ ਕਿਹਾ ਕਿ ਤੁਸਾਂ ਦਾ ਸਰੀਰ ਬਹੁਤ ਸੁੰਦਰ ਹੈ, ਮੈਨੂੰ ਤੇਰੀਆਂ ਅੱਖਾਂ ਬਹੁਤ ਪਿਆਰੀਆਂ ਲੱਗਦੀਆਂ ਹਨ। ਤੈਨੂੰ ਇੱਕ ਸ਼ਰਤ ਤੇ ਅੱਗ ਮਿਲ ਸਕਦੀ ਹੈ, ਤੈਨੂੰ ਆਪਣੀ ਇੱਕ ਅੱਖ ਦਾ ਡੇਲਾ ਦੇਣਾ ਪਵੇਗਾ। ਸੋ ਫਰੀਦ ਜੀ ਨੇ ਲੈ ਲਿਆ ਡੇਲਾ ਮਾਤਾ ਜੀ, ਪਰ ਅੱਗ ਤਾਂ ਜ਼ਰੂਰ ਮਿਲ ਜਾਵੇਗੀ। ਸੋ ਕਹਿੰਦੇ ਨੇ ਕਿ ਬੇਸ਼ਵਾ ਅੱਖ ਕੱਢਣ ਨੂੰ ਤਿਆਰ ਹੋ ਗਈ ਤੇ ਤੇਜ਼ ਚਾਕੂ ਲਿਆ, ਸੋ ਪਰ ਉਸ ਦਾ ਹੌਸਲਾ ਨਾ ਪਿਆ, ਉਸ ਨੂੰ ਧੱਕਾ ਲੱਗਾ ਤੇ ਫਿਰ ਉਹ ਪਿੱਛੇ ਨੂੰ ਡਿੱਗ ਪਈ। ਸੋ ਬਾਬਾ ਫ਼ਰੀਦ ਜੀ ਦੇ ਅੱਖ ਤੇ ਤੇ ਥੋੜਾ ਜਿਹਾ ਜ਼ਖਮ ਹੋ ਗਿਆ ਤੇ ਬੇਸ਼ਵਾ ਨੇ ਕੱਪੜਾ ਪਾੜ ਕੇ ਪੱਟੀ ਬੰਨ੍ਹ ਦਿੱਤੀ। ਸੋ ਬੇਸ਼ਵਾ ਦਾ ਕਲੇਜਾ ਕੰਬੀ ਜਾਵੇ ਤੇ ਫਰੀਦ ਜੀ ਤੋਂ ਮਾਫੀ ਮੰਗੀ। ਸੋ ਫਰੀਦ ਜੀ ਅੱਗ ਟਿੰਡ ਵਿੱਚ ਪਾ ਕੇ ਡੇਰੇ ਪੁੱਜ ਗਏ। ਸੋ ਉਹਨਾਂ ਨੇ ਤੜਕੇ ਉੱਠ ਕੇ ਅੱਗ ਬਾਲੀ, ਗਰਮ ਪਾਣੀ ਕੀਤਾ ਤੇ ਮੁਰਸ਼ਿਦ ਨੂੰ ਇਸ਼ਨਾਨ ਕਰਾਇਆ। ਚਿਸ਼ਤੀ ਸਾਹਿਬ ਜੀ ਨੇ ਆਖਿਆ, ਫਰੀਦ, ਅੱਖ ਤੇ ਪੱਟੀ ਕਿਉਂ ਬੰਨ੍ਹੀ ਹੈ? ਤਾਂ ਫਰੀਦ ਜੀ ਕਹਿੰਦੇ, ਜੀ ਤੁਸੀਂ ਤਾਂ ਆਪ ਜਾਣੀ ਜਾਣ ਹੋ। ਸੋ ਮੁਰਸ਼ਿਦ ਨੇ ਕਿਹਾ, ਫਰੀਦ, ਪੱਟੀ ਖੋਲ। ਜਦ ਪੱਟੀ ਖੋਲੀ ਤਾਂ ਅੱਖ ਉੱਤੇ ਜ਼ਖਮ ਨਹੀਂ ਸੀ ਤੇ ਫਰੀਦ ਜੀ ਬਹੁਤ ਹੈਰਾਨ ਹੋਏ। ਮੁਰਸ਼ਿਦ ਸਾਹਿਬ ਜੀ ਨੇ ਕਿਹਾ, ਫਰੀਦ, ਤੇਰੀ ਭਗਤੀ ਪੂਰੀ ਹੋਈ, ਪਰ ਹੰਕਾਰ ਨਹੀਂ ਕਰਨਾ ਅਤੇ ਆਪਣੇ ਆਪ ਦੀ ਕਦੀ ਪਰਖ ਨਹੀਂ ਕਰਨੀ ਤੇ ਜਾਓ, ਦੁਖੀਆਂ ਦੇ ਦੁੱਖ ਕੱਟੋ। ਬਾਬਾ ਫ਼ਰੀਦ ਜੀ ਉਹਨਾਂ ਦੇ ਚਰਨ ਫੜ ਕੇ ਬੈਠੇ ਰਹੇ। ਸੋ ਬਾਅਦ ਵਿੱਚ ਚਿਸ਼ਤੀ ਸਾਹਿਬ ਜੀ ਨੇ ਬਾਬਾ ਫ਼ਰੀਦ ਜੀ ਨੂੰ ਸਭ ਅਜ਼ਮਤਾਂ ਬਖਸ਼ ਦਿੱਤੀਆਂ ਤਾਂ ਬਾਬਾ ਫ਼ਰੀਦ ਜੀ ਨੇ ਚਰਨਾਂ ਤੇ ਮੱਥਾ ਟੇਕਿਆ ਤੇ ਵਾਪਸ ਪਾਕ ਪਟਨ ਆ ਗਏ। ਸੋ ਪਿਆਰਿਓ, ਜੇ ਇਹ ਤੁਹਾਨੂੰ ਬਾਬਾ ਫ਼ਰੀਦ ਜੀ ਦੀ ਸਾਖੀ ਚੰਗੀ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ।